ਸਾਹਮਣਾ ਹਰੇਕ ਬੰਦਾ ਨਹੀਂ ਕਰ ਸਕਦਾ, ਬੜੀ ਦਲੇਰੀ ਚਾਹੀਦੀ ਹੈ, ਬੜਾ ਜਿਗਰਾ ਚਾਹੀਦਾ ਹੈ ਸੱਚ ਦਾ ਸਾਹਮਣਾ ਕਰਨ ਵਾਸਤੇ। ਤੇ ਜੇ ਸਤਿਗੁਰੂ ਦੇ ਸਾਹਮਣੇ ਹੋਣਾ ਚਾਹੁੰਦਾ ਹੈ ਨਾ, ਜੇ ਪ੍ਰਵਾਨ ਚੜ੍ਹਨਾ ਚਾਹੁੰਦਾ ਹੈ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ। ਜਿਹੜਾ ਕਹਿੰਦਾ ਵੀ ਜੀ ਕਰਦਾ ਤੇਰਾ ਵੀ ਪ੍ਰਵਾਨ ਹੋ ਜਾ, ਸਨਮੁਖ ਹੋਣ ਦਾ ਮਤਲਬ ਹੈ ਪ੍ਰਵਾਨ ਹੋਣਾ, ਪਸੰਦ ਆਉਣਾ। ਜੇ ਚਾਹੁੰਦਾ ਹੈ ਵੀ ਗੁਰੂ ਨੂੰ ਮੈਂ ਪਸੰਦ ਆਵਾਂ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ। ਕੀ ਕਰੇ ਫਿਰ? ਜੀਉ ਹੋ ਰਹੈ ਗੁਰ ਨਾਲ, ਦਿਲੋਂ ਪਿਆਰ ਕਰੇ ਗੁਰੂ ਦੇ ਨਾਲ, ਤੇ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਧਿਆਵੇ। ਗੁਰ ਕੇ ਚਰਨ ਹਿਰਦੈ ਅੰਤਰ ਆਤਮੈ ਗੁਰੂ ਦੇ ਬਚਨਾਂ ਨੂੰ ਅੰਦਰ ਸੰਭਾਲ ਕੇ ਰੱਖੇ।
ਸੰਭਾਲੇ,
ਪਹਿਰੇਦਾਰ ਵੀਰਾਂ ਨੂੰ ਬੇਨਤੀ, ਸਿੰਘੋ ਬਹਿ ਜਾਓ, ਪੰਜ ਪਿਆਰੇ ਅਜੇ ਤੇ ਆਏ ਨਹੀਂ ਮੇਰੇ ਖਿਆਲ। ਪਹਿਰੇਦਾਰ ਬਹਿ ਜਾਓ ਸਿੰਘੋ, ਸਾਰਿਆਂ ਦਾ ਫਿਰ ਧਿਆਨ ਹਿੱਲਦਾ। ਜਦੋਂ ਪੰਜ ਪਿਆਰੇ ਆਉਣਗੇ ਮੈਂ ਆਪੇ ਬੇਨਤੀ ਕਰ ਦਿਆਂਗਾ ਸਟੇਜ ਤੋਂ। ਇੱਧਰ ਧਿਆਨ ਰੱਖਿਓ ਸਿੰਘੋ, ਇੱਧਰ ਵੇਖਿਓ। ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਧਿਆਵੇ। ਗੁਰੂ ਦੇ ਚਰਨਾਂ ਨੂੰ ਧਿਆਉਣਾ ਕੀ ਹੁੰਦਾ? ਹੁਣ ਚਰਨ ਤੇ ਗੁਰੂ ਗ੍ਰੰਥ ਸਾਹਿਬ ਦੇ ਦਿਸਦੇ ਹੀ ਨਹੀਂ, ਧਿਆਈਏ ਕੀ? ਸਾਡਾ ਗੁਰੂ ਦੇਹ ਹੈ ਕਿ ਸ਼ਬਦ ਹੈ? ਬੋਲੋ। ਤੇ ਚਰਨ ਕਾਹਦੇ ਹੋਣਗੇ? ਸ਼ਬਦ ਦੇ ਹੋਣਗੇ। ਦੇਹ ਥੋੜਾ ਧਿਆਉਣੀ ਹੈ, ਫਿਰ ਸ਼ਬਦ ਧਿਆਉਣਾ ਹੈ। ਚਰਨਾਂ ਦਾ ਮਤਲਬ ਸ਼ਬਦ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹਿਰਦੈ ਚਰਨ ਕਿਹੜੇ? ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਹਿਰਦੇ ਵਿੱਚ ਗੁਰੂ ਦੇ ਸ਼ਬਦ ਨੂੰ ਵਸਾ ਲੈਣਾ ਗੁਰੂ ਜੀ ਦੇ ਚਰਨ ਨੂੰ ਵਸਾਉਣਾ ਹੀ ਹੁੰਦਾ ਹੈ ਭਾਈ। ਗੁਰੂ ਜੀ ਦੇ ਸ਼ਬਦ ਨੂੰ ਹਿਰਦੇ 'ਚ ਵਸਾਉਣਾ, ਚਰਨ ਨੂੰ ਫੜਨਾ ਹੈ। ਗੁਰੂ ਦਾ ਸ਼ਬਦ ਫੜ ਲਿਆ, ਲੈ ਯਾਰ ਅੱਜ ਤੋਂ ਬਾਅਦ ਮੈਂ ਨਹੀਂ ਆ ਬਚਨ ਛੱਡਣਾ, ਸਮਝ ਲਓ ਗੁਰੂ ਜੀ ਦਾ ਚਰਨ ਘੁੱਟ ਕੇ ਫੜ ਲਿਆ। ਚਰਨ ਨਾ ਛਾਡੋ ਸਰੀਰ ਕਲ ਜਾਏ। ਆਪਾਂ ਗੁਰੂ ਦੇ ਚਰਨਾਂ ਨੂੰ ਘੁੱਟ ਕੇ ਫੜਨਾ ਹੈ। ਗੁਰੂ ਦੇ ਚਰਨਾਂ ਨੂੰ ਫੜਨਾ ਕੀ ਹੈ? ਗੁਰੂ ਦੇ ਸ਼ਬਦਾਂ ਨੂੰ, ਗੁਰੂ ਦੇ ਬਚਨਾਂ ਨੂੰ ਫੜ ਲਓ, ਛੱਡਿਓ ਨਾ, ਹਿਰਦੇ ਵਿੱਚ ਵਸਾ ਕੇ ਰੱਖਿਓ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹਿ ਪਰਣੈ। ਜੇ ਸਨਮੁਖ ਹੋਣਾ ਚਾਹੁੰਦਾ ਆ ਕਰਨਾ ਪੈਣਾ ਹੈ। ਆਪਣਾ ਹੰਕਾਰ ਛੱਡ, ਈਗੋ ਛੱਡ, ਜ਼ੀਰੋ ਆਈਜ਼ ਹੋ ਜਾ ਤੇ ਗੁਰ ਪਰਾਇਣ ਹੋ ਜਾ, ਗੁਰੂ ਦੇ ਪੱਲੇ ਪੈ ਜਾ। ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਗੁਰੂ ਤੋਂ ਬਿਨਾਂ ਕਿਸੇ ਦੂਜੇ ਤੀਜੇ ਨੂੰ ਨਹੀਂ ਜਾਣਦੇ ਅਸੀਂ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਆ ਧਿਆਨ ਨਾਲ ਸੁਣਿਓ, ਸਾਡੇ ਗੁਰੂ ਨੇ ਸੱਚਾ ਗਿਆਨ ਕਰਾਇਆ ਹੈ। ਅਸੀਂ ਦੂਜੇ ਤੀਜੇ ਨੂੰ ਨਹੀਂ ਜਾਣਦੇ ਕਿਹੜਾ ਇੱਥੇ। ਸਾਨੂੰ ਅਕਲ ਦਿੱਤੀ ਹੈ ਮੇਰੇ ਗੁਰੂ ਨੇ, ਸਮਝ ਦਿੱਤੀ ਹੈ ਮੇਰੇ ਗੁਰੂ ਨੇ। ਅਸੀਂ ਨਹੀਂ ਦੂਜਾ ਤੀਜਾ ਜਾਣਦੇ। ਕੋਈ ਸੱਪਾਂ ਨੂੰ ਮੱਥਾ ਟੇਕੇ, ਕੋਈ ਕਬਰਾਂ ਨੂੰ ਟੇਕੇ, ਕੋਈ ਮੜੀਆਂ ਨੂੰ ਟੇਕਦਾ ਫਿਰੇ, ਸਾਡਾ ਕੋਈ ਕੁਛ ਨਹੀਂ ਲੱਗਦਾ। ਅਵਰ ਨਾ ਜਾਣਾ ਦੂਆ, ਗੁਰ ਬਿਨ ਅਵਰ ਨਾ ਜਾਣੈ ਕੋਏ।
ਆ ਬਚਨ ਧਿਆਨ 'ਚ ਰੱਖਿਓ ਮੇਰੇ ਵੀਰੋ ਭਰਾਵੋ, ਵੀ ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਕੁਛ ਨਾ ਜਾਣੇ। ਜਿਹੜਾ।